ਨਰਿੰਦਰ ਮੋਦੀ ਹਾਏ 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 ਹਾਏ, ਇਲੈਕਸ਼ਨ ਕਮਿਸ਼ਨ ਹਾਏ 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 ਹਾਏ, ਨਰਿੰਦਰ ਮੋਦੀ ਹਾਏ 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 ਹਾਏ, ਰਾਹੁਲ ਗਾਂਧੀ आगे बढ़ो, आगे बढ़ो, ਰਾਹੁਲ ਗਾਂਧੀ आगे बढ़ो, हम तुम्हारे साथ हैं। ਨਰਿੰਦਰ ਮੋਦੀ ਹਾਏ ਹਾਏ।
ਚੋਣ ਕਮਿਸ਼ਨ ਹਾਏ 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 ਹਾਏ, ਨਰਿੰਦਰ ਮੋਦੀ ਹਾਏ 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 ਹਾਏ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
जब भी मोदी डरता है,
पुलिस को आगे करता है।
जब भी मोदी डरता है,
पुलिस को आगे करता है।
ਇਲੈਕਸ਼ਨ ਕਮਿਸ਼ਨ ਹਾਏ ਹਾਏ
ਹਾਏ ਹਾਏ ਹਾਏ ਹਾਏ।
ਇਲੈਕਸ਼ਨ ਕਮਿਸ਼ਨ ਹਾਏ ਹਾਏ।
ਮੁਰਦਾਬਾਦ, ਮੁਰਦਾਬਾਦ।
ਪਿੱਛੇ ਹੋ ਜਾਓ ਯਾਰ, ਪ੍ਰਧਾਨ ਜੀ, ਪਿੱਛੇ ਹੋ ਜਾਓ, ਪਿੱਛੇ ਹੋ ਜਾਓ। ਨਰਿੰਦਰ ਮੋਦੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਰਿੰਦਰ ਮੋਦੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਰਿੰਦਰ ਮੋਦੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, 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 ਮੁਰਦਾਬਾਦ। ਨਰਿੰਦਰ ਮੋਦੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮੇਰੀ ਗੱਲ ਹੋਈ ਸੀ, ਹਾਂ ਠੀਕ ਹੈ, ਹਾਂ, ਫਿਰ ਆਪਾਂ ਅੰਦਰ ਜਾਣਾ। ਚਲੋ ਹੁਣ ਤੁ- ਤੁਸੀਂ ਸਾਡੇ ਬੰਦਿਆਂ ਨੂੰ ਲਿਆਂਦਾ।
ਅਸੀਂ ਚਾਰ ਬੰਦੇ।
ਉਹ ਗੱਲ ਤਾਂ ਸੁਣੋ।
ਤੁਸੀਂ ਪੰਜਾਹ ਬੰਦੇ।
ਨਹੀਂ ਨਹੀਂ, ਮੇਰੀ ਗੱਲ ਸੁਣੋ। ਨਹੀਂ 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 ਨਹੀਂ।
ਚੌਧਰੀ ਸਾਹਿਬ,
ਉਹ ਮੇਰਾ ਮੁੰਡਾ ਡੁੱਬ ਗਿਆ ਉੱਥੇ।
ਹੁਣ ਜਿਹੜੇ ਬੰਦੇ ਡੱਕੇ ਸਾਡਾ ਪ੍ਰੋਟੈਸਟ ਹੋ ਗਿਆ, ਚੱਲੀਏ ਹੁਣ।
ਮੇਰੀ ਗੱਲ ਸੁਣੋ। ਸਾਡਾ ਪ੍ਰੋਟੈਸਟ ਜਿਹੜਾ ਹੋ ਗਿਆ ਹੁਣ ਸਾਡੇ।
ਨਰਿੰਦਰ ਮੋਦੀ ਹਾਏ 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 ਹਾਏ, ਨਰਿੰਦਰ ਮੋਦੀ ਹਾਏ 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 ਹਾਏ, ਜਬ ਵੀ ਮੋਦੀ ਡਰਦਾ ਹੈ।
ਮੌਕੇ ਦੇ ਉੱਤੇ ਹੋਇਆ, ਕੀ ਕਹਿਣਾ ਚਾਹੁੰਦੇ ਸਰ?
ਦੇਖੋ, ਇਹ ਜਿਹੜਾ ਸਾਡਾ ਪ੍ਰੋਟੈਸਟ ਅੱਜ ਹੋਇਆ ਹੈ, ਇਹਦੇ ਨਾਲ ਮੈਂ ਤੁਹਾਨੂੰ ਤਾਂ ਇਹ ਲੱਗਦਾ ਵੀ ਹੁਣ ਜਿਹੜੇ ਵੋਟ ਚੋਰ ਨੇ, ਉਹਨਾਂ ਦੀਆਂ ਅੱਖਾਂ ਖੁੱਲ ਗਈਆਂ ਹੋਣੀਆਂ ਕਿ ਹੁਣ ਅੱਗੇ ਤੋਂ ਵੋਟ ਚੋਰੀ ਨਹੀਂ ਹੋਣੀ। ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਵੀ ਗੱਲ ਕਰਕੇ ਹਟਿਆ ਵੀ ਅ, ਅੱਡ ਅੱਡ ਸਟੇਟਾਂ ਦੇ ਵਿੱਚ ਇਲੈਕਸ਼ਨ ਹੋਏ ਨੇ, ਉੱਥੇ ਜਦੋਂ ਇਲੈਕਸ਼ਨ ਹੋਣ ਤੋਂ ਬਾਅਦ ਰਿਜ਼ਲਟ ਆਉਂਦਾ ਤੇ ਲੋਕਾਂ 'ਚ ਬੜੀ ਮਾਯੂਸੀ ਹੁੰਦੀ ਸੀਗੀ, ਲੋਕ ਸੜਕਾਂ ਤੇ ਵੀ ਉਤਰੇ ਨੇ। ਤੁਸੀਂ ਮਹਾਰਾਸ਼ਟਰ ਦੀ ਗੱਲ ਕਰ ਲਓ, ਲੋਕ ਸੜਕਾਂ ਤੇ ਉਤਰ ਗਏ। ਉਹਨਾਂ ਦਾ ਇੱਕੋ ਹੀ ਕੁਐਸਚਨ ਸੀਗਾ ਵੀ ਵੋਟ ਤਾਂ ਅਸੀਂ ਇਹਨੂੰ ਪਾਈ ਨਹੀਂ ਬੀਜੇਪੀ ਨੂੰ, ਇਹਦੀ ਸਰਕਾਰ ਕਿਵੇਂ ਬਣ ਗਈ? ਉਹ ਸਰਕਾਰ ਚੋਰੀ ਦੀ ਵੋਟ ਨਾਲ ਬਣੀ ਹੈ। ਹੁਣ ਬਿੱਲੀ ਥੈਲਿਓਂ ਬਾਹਰ ਆ ਗਈ, ਲੋਕਾਂ ਨੂੰ ਪਤਾ ਲੱਗ ਗਿਆ। ਅਸੀਂ ਹੁਣ ਘਰ ਘਰ ਜਾ ਕੇ, ਹਰ ਇੱਕ ਪਿੰਡ ਪਿੰਡ ਜਾ ਕੇ, ਘਰ ਘਰ ਜਾ ਕੇ ਜਾਗਰੂਕ ਕਰਾਂਗੇ ਲੋਕਾਂ ਨੂੰ ਵੀ ਹੁਣ ਤੁਹਾਨੂੰ ਘਬਰਾਉਣ ਦੀ ਲੋੜ ਨਹੀਂ, ਹੁਣ ਤੁਹਾਡੀ ਵੋਟ ਚੋਰੀ ਨਹੀਂ ਹੋਣ ਦੇਵਾਂਗੇ।
ਮੁਰਦਾਬਾਦ, ਮੁਰਦਾਬਾਦ।
ਨਰਿੰਦਰ ਮੋਦੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਰਿੰਦਰ ਮੋਦੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਰਿੰਦਰ ਮੋਦੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਨਰਿੰਦਰ ਮੋਦੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਨਰਿੰਦਰ ਮੋਦੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇਲੈਕਸ਼ਨ ਕਮਿਸ਼ਨ ਮੁਰਦਾਬਾਦ। ਰਾਹੁਲ ਗਾਂਧੀ ਆਗੇ ਬੜੋ, ਰਾਹੁਲ ਗਾਂਧੀ ਆਗੇ ਬੜੋ।
ਜਬ ਜਬ ਮੋਦੀ ਡਰਤਾ ਹੈ, ਪੁਲਿਸ ਕੋ ਆਗੇ ਕਰਤਾ ਹੈ। ਜਬ ਜਬ ਮੋਦੀ ਡਰਤਾ ਹੈ, ਪੁਲਿਸ ਕੋ ਆਗੇ।
ਮੌਕੇ ਦੇ ਉੱਤੇ ਹੋਇਆ, ਉਹਦੇ ਬਾਰੇ?
ਜਿਹੜਾ ਭਾਰਤ ਦੇਸ਼ ਹੈ, ਇਹ ਦੁਨੀਆ ਭਰ ਦੇ ਅੰਦਰ ਲੋਕਤਾਂਤਰਿਕ ਦੇਸ਼ ਮੰਨਿਆ ਗਿਆ। ਜਦੋਂ ਲੋਕਤੰਤਰ ਤੇ ਪ੍ਰਜਾਤੰਤਰ ਤੇ ਡਾਕਾ ਪਊਗਾ ਤਾਂ ਰਾਹੁਲ ਗਾਂਧੀ ਦੀ ਫੌਜ, ਇੰਡੀਅਨ ਨੈਸ਼ਨਲ ਕਾਂਗਰਸ ਦਾ ਕੱਲਾ ਕੱਲਾ ਸਿਪਾਹੀ ਲੋਕਤੰਤਰ ਦੀ ਰਾਖੀ ਲਈ, ਭਾਰਤ ਦੇ ਸੰਵਿਧਾਨ ਦੀ ਰਾਖੀ ਲਈ ਸੜਕਾਂ ਪਰ ਉਤਰੇਗਾ, ਜੇਲ੍ਹਾਂ 'ਚ ਜਾਏਗਾ, ਲੇਕਿਨ ਇਹ ਹਰਗਿਜ਼ ਨਹੀਂ ਹੋਏਗਾ ਕਿ ਇਸ ਪ੍ਰਜਾਤੰਤਰ ਦੇ ਅੰਦਰ ਪ੍ਰਾਈਮ ਮਿਨਿਸਟਰ ਵੋਟ ਨਾਲ ਚੁਣਿਆ ਜਾਂਦਾ ਹੋਵੇ, ਲੇਕਿਨ ਉਹ ਵੋਟ ਚੋਰੀ ਦੀ ਹੋਵੇ। ਕਾਂਗਰਸੀਆਂ ਦੀ ਵੋਟ ਹੋਵੇ ਤਾਂ ਬਿਹਾਰ 'ਚ ਕੱਟਤੀ ਜਾਵੇ, ਜੇ ਚੋਰੀ ਦੀ ਵੋਟ ਹੋਵੇ ਤਾਂ ਇੱਕ ਘਰਾਂ ਦੇ ਅੰਦਰ ਅੱਸੀ ਅੱਸੀ ਵੋਟਾਂ, ਸੌ ਸੌ ਵੋਟਾਂ ਇੱਕੋ ਐਡਰੈਸ ਤੇ ਬਣਾਈਆਂ ਜਾਣ। ਰਾਹੁਲ ਗਾਂਧੀ ਦੇ ਝੰਡਾ ਬਰਦਾਰ, ਸਾਡੇ ਕੈਪਟਨ, ਸਾਡੇ ਪਾਰਟੀ ਪ੍ਰਧਾਨ ਅਮਰਿੰਦਰ ਸਿੰਘ ਦੇ ਝੰਡਾ ਬਰਦਾਰ, ਸਾਡੇ ਜ਼ਿਲ੍ਹੇ ਦੇ ਲੀਡਰ ਰਾਣਾ ਕੇਪੀ ਜੀ ਦੇ ਝੰਡਾ ਬਰਦਾਰ ਇਹ ਗੱਲ ਬਿਲਕੁਲ ਮਨਜ਼ੂਰ ਨਹੀਂ ਕਰਨਗੇ। ਰਾਹੁਲ ਗਾਂਧੀ ਜੀ ਨੇ ਸੁਨੇਹਾ ਦਿੱਤਾ ਕਿ ਲੋਕਤੰਤਰ ਦੀ ਰਾਖੀ ਦੇ ਲਈ ਜੇਲ੍ਹ ਜਾਣਾ ਪਵੇ, ਜਾਨ ਦੇਣੀ ਪਵੇ, ਅਸੀਂ ਸੰਵਿਧਾਨ ਦੀ ਰਾਖੀ ਕਰਾਂਗੇ, ਲੋਕਤੰਤਰ ਦੀ ਰਾਖੀ ਕਰਾਂਗੇ। ਅਸੀਂ ਇੰਡੀਅਨ ਇਲੈਕਸ਼ਨ ਕਮਿਸ਼ਨ ਨੂੰ ਲੋਕਾਂ ਦੀ ਕਚਹਿਰੀ 'ਚ ਨੰਗਾ ਕਰਾਂਗੇ, ਤਾਂ ਜੋ ਜਦੋਂ ਦੁਬਾਰਾ ਮੁਲਕ ਦੇ ਅੰਦਰ ਚੋਣਾਂ ਹੋਣ, ਲੋਕਾਂ ਨੂੰ ਇਸ ਗੱਲ ਦਾ ਖਦਸ਼ਾ ਨਾ ਹੋਵੇ ਕਿ ਸਾਡੀ ਵੋਟ ਚੋਰੀ ਹੋ ਰਹੀ ਹੈ। ਸੋ ਸਾਰੇ ਆਓ ਨਾਰਾ ਲਾਈਏ ਜ਼ਿਲ੍ਹਾ ਕਾਂਗਰਸ ਦੀ ਅਗਵਾਈ 'ਚ, ਰਾਹੁਲ ਗਾਂਧੀ ਆਗੇ ਬੜੋ, ਹਮ ਤੁਮਾਰੇ ਸਾਥ ਹੈ। ਰਾਹੁਲ ਗਾਂਧੀ ਆਗੇ ਬੜੋ, ਹਮ ਤੁਮਾਰੇ ਸਾਥ ਹੈ। ਇਲੈਕਸ਼ਨ ਕਮਿਸ਼ਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇਲੈਕਸ਼ਨ ਕਮਿਸ਼ਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮੁੱਕੀ ਤੁਹਾਡੇ ਨਾਲ ਹੋਈ ਹੈ, ਤੁਹਾਨੂੰ ਥਾਣਿਆਂ ਤੱਕ ਡੱਕਿਆ ਗਿਆ, ਇਸ ਰਵੱਈਏ ਨੂੰ ਕਿਸ ਤਰੀਕੇ ਨਾਲ?
ਸਾਰੀ ਦੁਨੀਆ ਦੇ ਅੰਦਰ ਇਹ ਪਤਾ ਹੈ ਕਿ ਨਰਿੰਦਰ ਮੋਦੀ, ਨਰਿੰਦਰ ਮੋਦੀ ਦੇ ਅਫਸਰਾਂ, ਕਿਉਂਕਿ ਪੰਜਾਬ 'ਚ ਗਵਰਨਰ ਨਰਿੰਦਰ ਮੋਦੀ ਦਾ ਹੈ, ਜੇ ਗਵਰਨਰ ਨਰਿੰਦਰ ਮੋਦੀ ਦਾ ਹੈ ਤਾਂ ਪੁਲਿਸ ਤੇ ਉਹਦਾ ਸਿੱਧਾ ਦਖਲ ਹੈ। ਅਸੀਂ ਅਕਸਰ ਕਹਿੰਦੇ ਹਾਂ, ਸਾਰੇ ਇੱਕ ਆਵਾਜ਼ 'ਚ ਕਹਿਣਗੇ ਕਿ ਜਬ ਜਬ ਮੋਦੀ ਡਰਤਾ ਹੈ, ਪੁਲਿਸ ਕੋ ਆਗੇ ਕਰਤਾ ਹੈ। ਜਬ ਜਬ ਮੋਦੀ ਡਰਤਾ ਹੈ, ਪੁਲਿਸ ਕੋ ਆਗੇ ਕਰਤਾ
ਪੁਲਿਸ ਨਾਲ ਜਿਹੜੀ ਸਾਡੀ ਅੱਜ ਝੜਪ ਹੋਈ ਹੈ, ਉਹ ਇਸ ਕਾਰਨ ਹੋਈ ਹੈ ਕਿਉਂਕਿ ਅਸੀਂ ਉੱਥੇ ਪੁਤਲਾ ਜਲਾਣਾ ਸੀ ਚੋਣ ਕਮਿਸ਼ਨ ਦਾ ਤੇ ਪੁਲਿਸ ਨੇ ਸਾਨੂੰ ਉਹ ਕਰਨ ਨਹੀਂ ਦਿੱਤਾ, ਤਾਂ ਸਾਡੀ ਧੱਕਾ ਮੁੱਕੀ ਹੋਈ ਹੈ ਪੁਲਿਸ ਨਾਲ। ਪਰ ਮੈਂ ਫੇਰ ਤੇ ਇਹ ਕਹੂੰਗਾ, ਪੁਲਿਸ ਨੇ ਆਪਣਾ ਕੰਮ ਕਰਨਾ, ਅਸੀਂ ਆਪਣਾ ਕੰਮ ਕਰਨਾ, ਇਹ ਤੁਸੀਂ ਬੜੀ ਚੰਗੀ ਤਰ੍ਹਾਂ ਜਾਣਦੇ ਹੋ। ਜਿਹੜਾ ਪੁਲਿਸ ਪ੍ਰਸ਼ਾਸਨ ਹੈ, ਉਹ ਹੋਮ ਡਿਪਾਰਟਮੈਂਟ ਦੇ ਅਧੀਨ ਆਂਦਾ ਹੈ, ਤਾਂ ਇਹ ਸਾਰਾ ਕੁਝ ਜੋ ਹੈ, ਇਹ ਸਾਡੇ ਜਿਹੜੇ ਹੋਮ ਮਿਨਿਸਟਰ ਨੇ ਅਮਿਤ ਸ਼ਾਹ ਜੀ, ਬੀਜੇਪੀ ਦੀ ਸਰਕਾਰ ਉਹਨਾਂ ਦੇ ਅੰਡਰ ਹੈ, ਤਾਂ ਇਹ ਆਪਣੇ ਹਿਸਾਬ ਨਾਲ ਚਲਾ ਸਕਦੇ ਨੇ। ਪਰ ਸਾਨੂੰ ਕੋਈ ਗਿਲਾ ਨਹੀਂ, ਕੋਈ ਸ਼ਿਕਵਾ ਨਹੀਂ, ਅਸੀਂ ਆਪਣੀ ਲੜਾਈ ਲੜਦੇ ਰਵਾਂਗੇ। ਅ, ਤੁਹਾਡੇ ਰਾਹੀਂ, ਮੈਂ ਮੀਡੀਆ ਦੇ ਰਾਹੀਂ ਮੈਂ ਇਹ ਰਿਕੁਐਸਟ ਕਰਨਾ ਚਾਹੂੰਗਾ ਸੁਪਰੀਮ ਕੋਰਟ ਨੂੰ ਕਿ ਉਹ ਸੁਓ ਮੋਟੋ ਕੋਗਨੀਸੈਂਸ ਲੈ ਕੇ ਇਹ ਜਿਹੜੇ ਪਿੱਛੇ ਜਿਹੜੇ ਇਲੈਕਸ਼ਨ ਹੋਈ, ਜਿਹੜੀ ਇੰਨੀ ਧਾਂਦਲੀ ਹੋਈ ਹੈ, ਇਹਦੇ ਖਿਲਾਫ ਉਹ ਐਕਸ਼ਨ ਲੈਣ ਤੇ ਜਿਹੜੇ ਪੁਰਾਣੇ ਇਲੈਕਸ਼ਨ ਹੋਏ ਨੇ ਲੋਕ ਸਭਾ ਦੇ, ਉਹਨੂੰ ਰੱਦ ਕਰਕੇ ਦੁਬਾਰਾ ਇਲੈਕਸ਼ਨ ਕਰਾਈ ਜਾਵੇ।
ਤੇ ਹੋਇਆ, ਕੀ ਕਹਿਣਾ ਚਾਹੁੰਦੇ ਸਰ?
ਦੇਖੋ, ਇਹ ਜਿਹੜਾ ਸਾਡਾ ਪ੍ਰੋਟੈਸਟ ਅੱਜ ਹੋਇਆ ਹੈ, ਇਹਦੇ ਨਾਲ ਮੈਨੂੰ ਤਾਂ ਇਹ ਲੱਗਦਾ ਵੀ ਹੁਣ ਜਿਹੜੇ ਵੋਟ ਚੋਰ ਨੇ, ਉਹਨਾਂ ਦੀਆਂ ਅੱਖਾਂ ਖੁੱਲ ਗਈਆਂ ਹੋਣੀਆਂ ਕਿ ਹੁਣ ਅੱਗੇ ਤੋਂ ਵੋਟ ਚੋਰੀ ਨਹੀਂ ਹੋਣੀ। ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਵੀ ਗੱਲ ਕਰਕੇ ਹਟਿਆ ਵੀ ਅ, ਅੱਡ ਅੱਡ ਸਟੇਟਾਂ ਦੇ ਵਿੱਚ ਇਲੈਕਸ਼ਨ ਹੋਏ ਨੇ, ਉੱਥੇ ਜਦੋਂ ਇਲੈਕਸ਼ਨ ਹੋਣ ਤੋਂ ਬਾਅਦ ਰਿਜ਼ਲਟ ਆਂਦਾ ਤੇ ਲੋਕਾਂ 'ਚ ਬੜੀ ਮਾਯੂਸੀ ਹੁੰਦੀ ਸੀਗੀ, ਲੋਕ ਸੜਕਾਂ ਤੇ ਵੀ ਉਤਰੇ ਨੇ। ਤੁਸੀਂ ਮਹਾਰਾਸ਼ਟਰ ਦੀ ਗੱਲ ਕਰ ਲਓ, ਲੋਕ ਸੜਕਾਂ ਤੇ ਉਤਰ ਗਏ। ਉਹਨਾਂ ਦਾ ਇੱਕੋ ਹੀ ਕੁਐਸਚਨ ਸੀਗਾ ਵੀ ਵੋਟ ਤਾਂ ਅਸੀਂ ਇਹਨੂੰ ਪਾਈ ਨਹੀਂ ਬੀਜੇਪੀ ਨੂੰ, ਇਹਦੀ ਸਰਕਾਰ ਕਿਵੇਂ ਬਣ ਗਈ? ਉਹ ਸਰਕਾਰ ਚੋਰੀ ਦੀ ਵੋਟ ਨਾਲ ਬਣੀ ਹੈ। ਹੁਣ ਬਿੱਲੀ ਥੈਲਿਓਂ ਬਾਹਰ ਆ ਗਈ, ਲੋਕਾਂ ਨੂੰ ਪਤਾ ਲੱਗ ਗਿਆ। ਅਸੀਂ ਹੁਣ ਘਰ ਘਰ ਜਾ ਕੇ, ਹਰ ਇੱਕ ਪਿੰਡ ਪਿੰਡ ਜਾ ਕੇ, ਘਰ ਘਰ ਜਾ ਕੇ ਜਾਗਰੂਕ ਕਰਾਂਗੇ ਲੋਕਾਂ ਨੂੰ ਵੀ ਹੁਣ ਤੁਹਾਨੂੰ ਘਬਰਾਉਣ ਦੀ ਲੋੜ ਨਹੀਂ, ਹੁਣ ਤੁਹਾਡੀ ਵੋਟ ਚੋਰੀ ਨਹੀਂ ਹੋਣ ਦੇਵਾਂਗੇ।